ਚੰਡੀਗੜ੍ਹ ਦੀ ਇਲੈਕਸ਼ਨ ਦਾ ਸਵੇਰ ਤੱਕ ਤਾਂ ਸਭ ਕੁਝ ਨਾਰਮਲ ਸੀ ਵੀ ਚੰਡੀਗੜ੍ਹ ਤੱਕ, ਸ਼ੰਭੂ ਤੱਕ ਹੀ ਸ਼ਾਇਦ ਸਾਨੂੰ ਜਾਂ ਹਰਿਆਣੇ ਤੱਕ ਹੀ ਹੈ। ਸ਼ਾਮ ਤੱਕ ਇਹ ਚੋਣ ਦਾ ਇੰਟਰਸਟ ਪੂਰੇ ਦੇਸ਼ ਵਿੱਚ ਬਣ ਗਿਆ ਹੋਇਆ ਵੀ ਕੀ ਹੋ ਗਿਆ ਇੱਥੇ। ਮੇਅਰ ਦੀ ਚੋਣ ਹੋਣੀ ਕਿਸੇ ਨਗਰ ਨਿਗਮ ਦੀ, ਉਹਦਾ ਇੰਟਰਸਟ ਜਿਹੜਾ ਨਾ ਉਹ ਜਾਂ ਤੇ ਉਸ ਸ਼ਹਿਰ ਨੂੰ ਹੁੰਦਾ ਜਾਂ ਉਸ ਸਟੇਟ ਨੂੰ ਹੁੰਦਾ ਜਾਂ ਗੁਆਂਢੀਆਂ ਨੂੰ ਵੱਧ ਤੋਂ ਵੱਧ ਹੁੰਦਾ। ਪਰ ਚੰਡੀਗੜ੍ਹ ਦੀ ਇਲੈਕਸ਼ਨ ਦਾ ਸਵੇਰ ਤੱਕ ਤਾਂ ਸਭ ਕੁਝ ਨਾਰਮਲ ਸੀ ਵੀ ਚੰਡੀਗੜ੍ਹ ਤੱਕ, ਸ਼ੰਭੂ ਤੱਕ ਹੀ ਸ਼ਾਇਦ ਸਾਨੂੰ ਜਾਂ ਹਰਿਆਣੇ ਤੱਕ ਹੀ ਹੈ। ਪਰ ਸ਼ਾਮ ਤੱਕ ਇਹ ਚੋਣ ਦਾ ਇੰਟਰਸਟ ਪੂਰੇ ਦੇਸ਼ ਵਿੱਚ ਬਣ ਗਿਆ ਹੋਇਆ ਵੀ ਕੀ ਹੋ ਗਿਆ ਇੱਥੇ। ਲੋਕੀ ਜਿਹੜੇ ਆ ਉਹ ਕਈ ਲੈਵਲ ਦੇ ਉੱਤੇ ਇਹਦੀ ਜਾਣਕਾਰੀ ਲੈਣਾ ਚਾਹੁੰਦੇ ਕਿ ਕੀ ਹੁੰਦਾ ਰਿਹਾ। ਪਰ ਗੱਲ ਇਹ ਆ ਕਿ ਜਿਹੜੇ ਲੋਕਤੰਤਰ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਪਾਰਸ਼ਦਾਂ ਨੂੰ ਚੁਣਿਆ ਹੁੰਦਾ, ਉਹ ਐਕਸਪੈਕਟ ਕਰਦੇ ਆ ਕਿ ਸਾਡੇ ਕੰਮ ਹੋਣ, ਸਾਡੇ ਏਰੀਏ ਦੇ ਵਿੱਚ ਸਾਫ਼ ਸਫਾਈ ਹੋਵੇ, ਸਾਡੇ ਜਿਹੜੇ ਆ ਉਹ ਕਾਗਜ਼ ਬਣਦੇ ਰਹਿਣ, ਸਾਡੇ ਏਰੀਏ ਦੇ ਵਿੱਚ ਹਸਪਤਾਲ ਕੰਮ ਕਰਨ, ਬਿਜਲੀ, ਪਾਣੀ, ਸਿਵਿਕ ਸਰਵਿਸ ਜਿੰਨੀਆਂ ਵੀ ਫੈਸਿਲਿਟੀਜ਼ ਨੇ ਉਹ ਹੋਣ। ਲੋਕ ਵਿਚਾਰੇ ਹੁਣ ਕਿੱਥੇ ਜਾਣਗੇ? ਜੇ ਇਲੈਕਸ਼ਨ ਹਾਈ ਕੋਰਟ ਮੰਨ ਲਓ ਅੱਗੇ ਪਾ ਦਿੰਦਾ, ਪੋਸਟਪੋਨ ਹੋ ਜਾਂਦੀ ਹੈ, ਉਦਣ ਤੱਕ 23 ਤਰੀਕ ਤੱਕ ਕਈ ਹੋਰ ਡਿਵੈਲਪਮੈਂਟਸ ਵੀ ਹੋ ਸਕਦੀਆਂ ਨੇ। ਇਸ ਨਾਲ ਤੁਸੀਂ ਸਹਿਮਤ ਹੋ ਕਿ ਨਹੀਂ ਮੇਰੇ ਨਾਲ ਸਿੱਖਾਂ ਵਾਲਾ ਸਾਹਿਬ?
ਕਰ ਰਹੇ ਹਾਂ ਜਿਹੜਾ ਚੰਡੀਗੜ੍ਹ ਕਿਉਂਕਿ ਕੇਂਦਰੀ ਸ਼ਾਸਿਤ ਪ੍ਰਦੇਸ਼, ਇੱਥੇ ਸਿਰਫ ਤੇ ਸਿਰਫ ਹੈ ਜਿਹੜੀ ਇੱਕ ਚੁਣੀ ਹੋਈ ਇਕਾਈ ਹੈ, ਉਹ ਕਾਰਪੋਰੇਸ਼ਨ ਹੀ ਹੈ।
ਜੀ।
ਤੇ ਲੋਕਾਂ ਨੇ ਜੇ ਕੋਈ ਆਪਣੇ ਮਸਲੇ ਹੱਲ ਕਰਾਉਣੇ, ਉੱਥੇ ਐਮਐਲਏ ਤਾਂ ਹੈ ਨਹੀਂ, ਉੱਥੇ ਆਪਣੇ ਮਸਲੇ ਤਾਂ ਲੈ ਕੇ ਲੋਕੀ ਆਪਣੇ ਕੌਂਸਲਰ ਕੋਲ ਜਾਂ ਮੇਅਰ ਕੋਲ ਹੀ ਜਾਂਦੇ ਆ। ਸੋ ਇਹ ਬੜੀ ਵੱਡੀ ਦਿੱਕਤ ਵਾਲੀ ਗੱਲ ਹੋ ਗਈ ਇੱਥੇ, ਬਿਲਕੁਲ ਜਿਹੜਾ ਕੰਮ ਆਮ ਲੋਕਾਂ ਦੇ ਕੰਮ ਠੱਪ ਹੋਏ ਪਏ ਆ। ਦੂਜੀ ਗੱਲ, ਬੀਬੀ ਜਿਹੜੇ ਸ਼ਿਵਿੰਦਰ ਕੌਰ ਸੰਧੂ ਜੀ ਹੈ, ਇਹਨਾਂ ਨੇ ਗੱਲ ਕੀਤੀ ਵੀ ਸਾਡੀ ਬੜੀ ਵੱਡੀ ਕਾਨਫਰੰਸ ਹੋਈ ਮੇਲਾ ਮਾਘੀ ਤੇ, ਤੇ ਮੈਂ ਇਹਨਾਂ ਨੂੰ ਯਾਦ ਕਰਾ ਦਿਆਂ, ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਸਾਰੀਆਂ ਜਥੇਬੰਦੀਆਂ ਨੂੰ ਕਿ ਤੁਸੀਂ ਜਿਹੜੇ ਸਿਆਸੀ ਕੋਈ ਇਸ ਤਰ੍ਹਾਂ ਦੀ ਕਾਨਫਰੰਸ ਧਾਰਮਿਕ ਮੇਲਿਆਂ ਤੇ ਨਾ ਕਰਿਆ ਕਰੋ, ਖਾਸ ਕਰਕੇ ਮੇਲਾ ਮਾਘੀ ਤੋਂ ਹੀ ਉਹਨਾਂ ਨੇ ਕਿਹਾ ਸੀ। ਤੇ ਸਭ ਤੋਂ ਵੱਡੀ ਉਲੰਘਣਾ akali dal ਨੇ ਕੀਤੀ ਹੈ। ਐਤਕੀ ਕਿਸੇ ਵੀ ਹੋਰ ਪਾਰਟੀ ਨੇ ਉੱਥੇ ਕਾਨਫਰੰਸ ਨਹੀਂ ਕੀਤੀ, ਇਹਨਾਂ ਨੇ ਇਕੱਲਿਆਂ ਨੇ ਕੀਤੀ ਹੈ, ਕਿਉਂਕਿ ਇਹਨਾਂ ਦਾ ਘਰ ਦਾ akali dal ਹੈ, ਘਰ ਦਾ ਇਹਨਾਂ ਦਾ ਅਕਾਲ ਤਖਤ ਦਾ ਜਥੇਦਾਰ ਹੈ। ਉਹਨੇ ਬਿਲਕੁਲ ਉਹਦੇ ਤੇ ਵੀ ਮੈਂ ਕਿਹਾ ਸੀ ਤੇ ਮੁੱਦਾ ਹੀ ਨਹੀਂ ਉਠਾਇਆ, ਇਹਨਾਂ ਨੂੰ ਪੁੱਛਿਆ ਹੀ ਨਹੀਂ। ਦੂਜੀ ਗੱਲ, akali dal ਬਿਲਕੁਲ ਖਤਮ ਹੈ, ਹਾਸ਼ੀਏ ਤੇ ਗਈ ਹੋਈ ਪਾਰਟੀ ਹੈ। ਇਹਨਾਂ ਦੇ 2.5 ਐਮਐਲਏ ਹੈ, ਤਿੰਨ ਜਿੱਤੇ ਆ, ਉਹਨਾਂ ਚੋਂ ਜਿਹੜੇ ਇੱਕ ਇਹਨਾਂ ਦੇ ਨਾਲ ਨਹੀਂ, ਅੱਧਾ ਕੁ ਨਾਲ ਹੈਗਾ, ਅੱਧਾ ਕੁ ਹੈ ਨਹੀਂ, 2.5 ਐਮਐਲਏ ਆ।
ਜੀ ਆਨੂ ਮੈਡਮ।
ਸੋ ਇਹ ਗੱਲਾਂ ਜ਼ਿਆਦਾ ਵੱਡੀਆਂ ਕਰਦੇ, ਚੰਡੀਗੜ੍ਹ ਦਾ ਇਹਨਾਂ ਦਾ ਹੈ ਹੀ ਕੁਛ ਨਹੀਂ, ਇਹਨਾਂ ਦਾ ਕੌਂਸਲਰ ਜਿੱਤੇ ਹੀ ਕੋਈ ਨਹੀਂ।
ਬਸ ਜੀ ਜੀ
ਸੋ ਗੱਲ ਇੱਕ ਇਹਨਾਂ ਨੇ ਕਹੀ ਸੀ, ਕਹਿੰਦੇ ਵੀ ਕਿਸ ਆਧਾਰ ਤੇ ਇਹਨਾਂ ਦਾ ਗੱਠਜੋੜ, ਮੈਂ ਦੱਸਣਾ ਚਾਹੁੰਦਾ ਹਾਂ, ਧਰਮ ਨਿਰਪੱਖਤਾ ਦੇ ਆਧਾਰ ਤੇ ਗੱਠਜੋੜ ਹੈ ਜਿਹੜਾ ਸਾਡਾ ਇੰਡੀਆ ਗੱਠਜੋੜ ਹੈ। ਜਿੰਨੀਆਂ ਧਰਮ ਨਿਰਪੱਖ ਪਾਰਟੀਆਂ ਪੂਰੇ ਦੇਸ਼ ਦੀਆਂ, ਉਹਨਾਂ ਨੂੰ ਅਸੀਂ ਸ਼ਾਮਲ ਕੀਤਾ ਹੈ ਤੇ ਜਿਹੜੀਆਂ ਧਰਮ ਦੇ ਆਧਾਰ ਤੇ ਚੱਲਣ ਵਾਲੀਆਂ ਪਾਰਟੀਆਂ, ਜਿਸ ਤਰ੍ਹਾਂ ਬੀਜੇਪੀ ਧਰਮ ਦੇ ਆਧਾਰ ਤੇ ਚੱਲਦੀ ਹੈ, ਉਹ ਉਹਨਾਂ ਦੇ ਖਿਲਾਫ ਹੈ। ਤੇ ਨਾਲ ਮੈਂ ਇਹਨਾਂ ਨੂੰ ਇਹ ਵੀ ਯਾਦ ਕਰਾ ਦਿਆਂ ਕਿ 1920 ਚ ਬਣਿਆ ਸੀ akali dal, ਤੇ akali dal ਇੱਕ ਧਰਮ ਨਿਰਪੱਖ ਪਾਰਟੀ ਸੀ ਉਦੋਂ ਤੋਂ ਲੈ ਕੇ। ਇਹਨਾਂ ਨੇ 1995 ਚ ਆ ਕੇ ਜਦੋਂ ਪ੍ਰਕਾਸ਼ ਸਿੰਘ ਬਾਦਲ ਪ੍ਰਾਈਵੇਟ ਲਿਮਟਿਡ ਬਣ ਗਿਆ, ਉਦੋਂ ਆ ਕੇ ਇਹਨਾਂ ਨੇ ਆਰਐਸਐਸ ਨਾਲ ਹੱਥ ਮਿਲਾ ਲਿਆ।
ਆਪਾਂ ਆਪਣਾ ਟਾਈਮ, ਜਸਵਿੰਦਰ ਜੀ, ਟਾਈਮ ਜਿਹੜਾ ਆਪਣਾ ਖਤਮ ਹੋ ਰਿਹਾ, ਥੋੜਾ ਥੋੜਾ ਟਾਈਮ ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਅਖੀਰ ਦੇ ਵਿੱਚ।
ਦੀ ਰਾਜਨੀਤੀ ਕਰਦੀ ਹੈ।
ਮੈਡਮ, ਤੁਸੀਂ ਕੁਝ ਗੱਲ ਕਹਿਣਾ ਚਾਹੁੰਦੇ ਸੀ ਸ਼ਮਿੰਦਰ ਜੀ?
ਜਿਹੜੀ ਆਪਾਂ ਇੱਥੋਂ ਦੀ ਗੱਲ ਕਰ ਰਹੇ ਸੀ, ਇਹ ਬਿਲਕੁਲ ਜਿਹੜਾ ਇੱਕ ਸੰਵਿਧਾਨ ਨਾਲ ਖਿਲਵਾੜ ਵਾਲੀ ਗੱਲ ਤੇ ਲੋਕਾਂ ਦੀਆਂ ਭਾਵਨਾ ਦੇ ਨਾਲ ਖਿਲਵਾੜ ਵਾਲੀ ਗੱਲ ਹੈ।
ਜੀ ਮੈਡਮ, ਸ਼ਮਿੰਦਰ ਜੀ।
ਜੀ, ਮੈਂ ਸੀਖਾਵਾਲ ਸਾਹਿਬ ਦੀ ਗੱਲ ਦਾ ਜਵਾਬ ਦੇਣਾ ਚਾਹ ਰਹੀ ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਜੀ, ਮਾਈ ਭਾਗੋ ਕਾਨਫਰੰਸ ਕੀਤੀ ਸੀ ਅਸੀਂ, ਪੋਲੀਟੀਕਲ ਰੈਲੀ ਨਹੀਂ ਕੀਤੀ। ਇਹ ਅੰਤਰ ਸਮਝ ਲੈਣ ਉਹਦੇ 'ਚ। ਤੇ
akali dal ਨੇ ਵੀ ਕੀਤੀ ਹੈ, akali dal ਨੇ ਵੀ ਰੈਲੀ ਕੀਤੀ ਹੈ।
akali dal ਨੇ ਵੀ ਕਾਨਫਰੰਸ ਕੀਤੀ ਹੈ, ਮਾਘੀ ਕਾਨਫਰੰਸ ਕੀਤੀ ਹੈ, ਪੋਲੀਟੀਕਲ ਰੈਲੀ ਨਹੀਂ ਕੀਤੀ ਅਸੀਂ। ਇਹ ਹਰ ਪਾਰਟੀ ਦਾ ਅਧਿਕਾਰ ਹੈ ਕਰਨਾ।
ਹੋਰ ਕੀ ਹੁੰਦੀ ਹੈ?
ਸਾਡਾ ਇਕੱਠ ਦੇਖ ਕੇ, ਸਾਡਾ ਇਕੱਠ ਵੇਖ ਕੇ ਨਾ, ਸਾਡਾ ਇਕੱਠ ਦੇਖ ਕੇ ਤੁਹਾਡੀਆਂ ਜੜ੍ਹਾਂ ਹਿੱਲ ਗਈਆਂ ਨੇ, ਤੁਹਾਡੀਆਂ ਜੜ੍ਹਾਂ ਹਿੱਲ ਗਈਆਂ ਨੇ।
akali dal ਕੀ ਆ ਹੋਰ? sukhbir badal ਕੋਈ ਧਾਰਮਿਕ ਵਿਅਕਤੀ ਹੈ? ਹਰਸਿਮਰਤ ਬਾਦਲ ਧਾਰਮਿਕ ਵਿਅਕਤੀ ਹੈ? ਖਤਮ ਹੈ ਤੁਹਾਡਾ ਕੰਮ, ਖਤਮ ਹੈ ਜਮਾਂ, ਕੋਈ ਤੁਹਾਡੇ ਨਾਲ ਨਹੀਂ।
ਸਾਡਾ ਕੰਮ ਤਾਂ ਖਤਮ ਨਹੀਂ ਹੈਗਾ, ਤੁਹਾਡਾ ਡਰ ਬੋਲ ਰਿਹਾ, ਤੁਹਾਡਾ ਡਰ ਬੋਲ ਰਿਹਾ ਕਿ akali dal ਕਿੰਨਾ ਮਜ਼ਬੂਤੀ ਨਾਲ ਵੱਧ ਰਿਹਾ ਹੈ।
ਤੁਸੀਂ 2.5 ਐਮਐਲਏ ਦੀ ਪਾਰਟੀ ਹੈ, 2.5 ਐਮਐਲਏ ਦੀ ਪਾਰਟੀ ਹੈ।
ਢਾਈ ਤੁਸੀਂ ਹੁਣ ਦੇਖ ਲਿਓ, ਦੇਖ ਲੈਣਾ ਅੱਗੇ।
ਸਾਡਾ ਖੁਦ ਦੇ ਨੇਤਾ ਵੀ ਹੈ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਸਾਡੇ ਕੋਲ ਸਟੇਟਾਂ ਦੇ ਵਿੱਚ ਸਰਕਾਰਾਂ ਵੀ ਹੈ।
ਤੁਸੀਂ ਆਪਣਾ ਹਾਲ ਦੇਖੋ, ਤੁਹਾਡਾ ਤਿੰਨ ਸਟੇਟਸ ਦੇ ਵਿੱਚ ਤੁਹਾਡਾ ਕੀ ਹਾਲ ਹੋਇਆ? ਤਿੰਨ ਸਟੇਟਸ ਦੇ ਵਿੱਚ ਤੁਹਾਡਾ ਹਾਲ ਕੀ ਹੋਇਆ?
ਅਸੀਂ ਚੌਥੀ ਦਾ ਸਰਕਾਰ ਬਣਾਈ ਹੈ ਨਾ, ਚੌਥੀ ਦਾ ਸਰਕਾਰ ਬਣਾਈ ਹੈ। ਤਿੰਨਾਂ ਸਟੇਟਾਂ ਦੇ ਵਿੱਚ ਵੀ ਸਾਡੇ ਕਿਸੇ 'ਚ 70 ਐਮਐਲਏ, ਕਿਸੇ 'ਚ 80 ਐਮਐਲਏ ਹੈ, ਤੁਹਾਡੇ
ਕੋਈ ਨਾ, ਐਤਕੀ ਪੰਜਾਬ ਦੇ ਵਿੱਚ, ਐਤਕੀ ਪੰਜਾਬ ਦੇ
ਜੀ ਜੀ
2.5 ਐਮਐਲਏ,
ਵਿੱਚ ਲੋਕ ਸਭਾ 'ਚ ਤੁਸੀਂ ਵੇਖ ਲਿਓ।
ਆਪਾਂ ਮੈਨੂੰ ਲੱਗਦਾ ਕਿ ਗੱਲ ਜਿਹੜੀ ਆ ਹੋਰ ਪਾਸੇ ਆਪਾਂ ਜਾ ਰਹੀ ਆ, ਆਪਾਂ ਚੰਡੀਗੜ੍ਹ ਹੀ ਰਹਿਣਾ, ਆਪਾਂ ਹਾਲੇ ਬਾਹਲੀ ਦੂਰ ਨਹੀਂ ਜਾਣਾ ਬਾਕੀਆਂ
2.5 ਐਮਐਲਏ, 2.5।
ਦੇਖੋ, ਹਲੇ ਵੀ ਅਕਾਲੀ ਦਲ ਦਾ ਡਰ ਹੈ ਵੜੈਚ ਸਾਹਿਬ, ਗੱਲ ਆਪਾਂ ਕੀ ਕਰ ਰਹੇ ਆ, ਫੇਰ akali dal ਤੇ ਆ ਜਾਂਦੇ ਨੇ।
ਸਟੇਟਾਂ ਦੇ ਵਿੱਚ। ਮੈਡਮ, ਹੁਣ ਅਖੀਰ ਦੇ ਵਿੱਚ ਮੈਡਮ ਜੀ ਜੀ
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।